Sale all vehicle channel ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਵੀਰ ਜੀ, ਅੱਜ ਸਾਡੇ ਕੋਲ ਜੌਨ ਡੀਅਰ ਪੰਜਾਹ ਪੰਜਾਹ ਦੀ ਦੋ ਹਜ਼ਾਰ ਚੌਦਾਂ ਮਾਡਲ, ਪੰਜਾਬ ਨੰਬਰ, ਪਹਿਲੇ ਨਾਂ ਤੇ, ਨਾਲ ਦੇ ਟਾਇਰ ਹਨ ਜੀ ਇਸ ਦੇ ਪੰਜਾਹ ਪੈਸੇ, ਇੰਜਣ ਗੇਅਰ ਲਿਫਟ ਪੂਰਾ ਵਧੀਆ, ਰੰਗ ਪੇਂਟ ਦਾ ਬਿਲਕੁਲ ਓਰੀਜਨਲ, ਸੈਲਫ ਸਟਾਰਟ, ਬਿਲਕੁਲ ਸ਼ੋਰੂਮ ਕੰਡੀਸ਼ਨ ਦੀ ਤਰ੍ਹਾਂ ਇਹ ਟਰੈਕਟਰ ਹੈ ਜੀ। ਬਿਲਕੁਲ ਵਧੀਆ ਟਰੈਕਟਰ ਹੈ ਜੀ ਘਰ ਵਿੱਚ ਰੱਖਣ ਲਈ। ਇਸ ਨੂੰ ਤੁਸੀਂ ਤਸੱਲੀ ਦੇ ਨਾਲ ਵਾਹ ਕੇ, ਚਲਾ ਕੇ ਚੈੱਕ ਕਰ ਸਕਦੇ ਹੋ। ਟਰੈਕਟਰ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਕਮੀ ਨਹੀਂ ਹੋਵੇਗੀ, ਕੋਈ ਲੀਕਿੰਗ ਨਹੀਂ, ਕੋਈ ਟੁੱਟ ਭੱਜ ਨਹੀਂ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਹੈ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਇਸ ਦਾ ਮੁੱਲ ਰੱਖਿਆ ਗਿਆ ਹੈ ਚਾਰ ਲੱਖ ਪੰਜਾਹ ਹਜ਼ਾਰ ਰੁਪਈਆ। ਕੋਈ ਫਿਕਸ ਪ੍ਰਾਈਜ਼ ਨਹੀਂ ਆ, ਮੌਕੇ ਉੱਤੇ ਥੋੜਾ ਮਾਣ ਤਾਣ ਹੋ ਸਕਦਾ ਹੈ। ਟਰੈਕਟਰ ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸਤੱਤਰ ਪੱਚੀ ਨੌਂ ਪਚਵੰਜਾ, ਚੁਰਾਸੀ ਦੋ ਸਤੱਤਰ ਪੱਚੀ ਨੌਂ ਪਚਵੰਜਾ। ਦੂਜਾ ਟਰੈਕਟਰ ਹੈ ਜੀ ਸਾਡੇ ਕੋਲ ਫਾਰਮ ਟਰੈਕ ਸੱਠ, ਦੋ ਹਜ਼ਾਰ ਅੱਠ ਮਾਡਲ, ਪੰਜਾਬ ਨੰਬਰ। ਪਿਛਲੇ ਟਾਇਰ ਹਨ ਜੀ ਇਸ ਦੇ ਪੰਤਾਲੀ ਪੈਸੇ ਤੇ ਅਗਲੇ ਟਾਇਰ ਹਨ ਜੀ ਇਸ ਦੇ ਪੈਂਹਠ ਪੈਸੇ। ਰੰਗ ਪੇਂਟ ਬਿਲਕੁਲ ਓਰੀਜਨਲ ਹੈ ਜੀ ਇਸ ਦਾ। ਇੰਜਣ ਗੇਅਰ ਲਿਫਟ ਪੂਰਾ ਵਧੀਆ ਹੈ ਜੀ। ਬਾਕੀ ਤੁਸੀਂ ਇਸ ਨੂੰ ਵਾਹ ਕੇ, ਚਲਾ ਕੇ ਚੈੱਕ ਕਰ ਸਕਦੇ ਹੋ। ਵਧੀਆ ਮੋਟੇ ਪੈਪਾਂ ਵਾਲੀ ਛਤਰੀ ਲੱਗੀ ਹੋਈ, ਨਾਲ ਦਾ ਬੰਪਰ। ਇਸ ਦਾ ਮੁੱਲ ਰੱਖਿਆ ਗਿਆ ਹੈ ਦੋ ਲੱਖ ਸੱਤਰ ਹਜ਼ਾਰ ਰੁਪਈਆ। ਮੌਕੇ ਉੱਤੇ ਥੋੜਾ ਮਾਣ ਤਾਣ ਹੋ ਸਕਦਾ ਹੈ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਇਹ ਫਾਰਮ ਟਰੈਕ ਸੱਠ ਟਰੈਕਟਰ ਹੈ ਜੀ, ਦੋ ਹਜ਼ਾਰ ਅੱਠ ਮਾਡਲ, ਪੰਜਾਬ ਨੰਬਰ। ਬਾਕੀ ਤੁਸੀਂ ਇਸ ਨੂੰ ਮੌਕੇ ਉੱਤੇ ਦੇਖ ਸਕਦੇ ਹੋ, ਵਾਹ ਕੇ ਚੈੱਕ ਕਰ ਸਕਦੇ ਹੋ। ਟਰੈਕਟਰ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਕਮੀ ਨਹੀਂ ਹੋਵੇਗੀ, ਕੋਈ ਲੀਕਿੰਗ ਨਹੀਂ, ਕੋਈ ਟੁੱਟ ਭੱਜ ਨਹੀਂ। ਸੈਲਫ ਸਟਾਰਟ ਇਹ ਟਰੈਕਟਰ ਹੈ ਜੀ। ਬਾਕੀ ਮੌਕੇ ਉੱਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਤੀਜਾ ਟਰੈਕਟਰ ਹੈ ਜੀ ਸਾਡੇ ਕੋਲ Mahindra Arjun ultra power plus, ਸਤਵੰਜਾ horse power, ਦੋ ਹਜ਼ਾਰ ਉੱਨੀ ਮਾਡਲ, ਪੰਜਾਬ ਨੰਬਰ, ਪਹਿਲੇ ਨਾਂ ਤੇ ਇਹ ਟਰੈਕਟਰ ਹੈ ਜੀ। ਪਾਵਰ ਸਟੀਅਰਿੰਗ, ਤੇਲ ਬ੍ਰੇਕ, ਡਬਲ ਡਿਸਟ੍ਰੀਬਿਊਟਰ ਇੰਜਣ, ਰੰਗ ਪੇਂਟ ਬਿਲਕੁਲ ਓਰੀਜਨਲ ਹੈ ਜੀ ਇਸ ਦਾ। ਇੰਜਣ ਗੇਅਰ ਲਿਫਟ ਪੂਰਾ ਵਧੀਆ। ਇਸ ਨੂੰ ਤੁਸੀਂ ਚੈੱਕ ਕਰ ਸਕਦੇ ਹੋ ਚਲਾ ਕੇ, ਵਾਹ ਕੇ। ਟਰੈਕਟਰ ਵਿੱਚ ਕੋਈ ਕਮੀ ਨਹੀਂ ਹੋਵੇਗੀ। ਇਸ ਦਾ ਮੁੱਲ ਰੱਖਿਆ ਗਿਆ ਹੈ ਪੰਜ ਲੱਖ ਪੈਂਤੀ ਹਜ਼ਾਰ ਰੁਪਈਆ। ਮੌਕੇ ਉੱਤੇ ਥੋੜਾ ਮਾਣ ਤਾਣ ਹੋ ਸਕਦਾ ਹੈ। ਟਰੈਕਟਰ ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸਤੱਤਰ ਪੱਚੀ ਨੌਂ ਪਚਵੰਜਾ, ਚੁਰਾਸੀ ਦੋ ਸਤੱਤਰ ਪੱਚੀ ਨੌਂ ਪਚਵੰਜਾ ਮਾਲਕ ਵੀਰ ਦਾ ਮੋਬਾਈਲ ਨੰਬਰ ਹੈ। ਇਸ ਨੰਬਰ ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਤੇ ਜਿਹੜੇ ਪਹਿਲਾਂ ਵੀ ਦੋ ਟਰੈਕਟਰ ਦਿਖਾਏ ਗਏ ਹਨ, ਉਹਨਾਂ ਬਾਰੇ ਵੀ ਮਾਲਕ ਵੀਰ ਕੋਲੋਂ ਪੁੱਛ ਸਕਦੇ ਹੋ। ਤਿੰਨੇ ਟਰੈਕਟਰ ਇੱਕ ਹੀ ਮਾਲਕ ਵੀਰ ਕੋਲ ਹਨ। ਅੱਗੇ ਹੈ ਜੀ ਸਾਡੇ ਕੋਲ ਟਰਾਲੀ ਚੌਦਾਂ ਬਾਈ ਸੱਤ ਦੀ। ਇਸ ਦਾ ਮੁੱਲ ਰੱਖਿਆ ਗਿਆ ਹੈ ਦੋ ਲੱਖ ਸੱਤਰ ਹਜ਼ਾਰ ਰੁਪਈਆ।
ਡਬਲ ਜੈਕ ਵਾਲੀ ਇਹ ਟਰਾਲੀ ਹੈ ਜੀ। ਇਸ ਦੇ ਨਾਲ ਦੇ ਟਾਇਰ ਹਨ ਜੀ ਸੱਠ ਪੈਸੇ। ਦਸ ਨਟੀ ਹੱਬ ਹੈ ਜੀ ਇਸ ਦੀ, ਦਸ ਇੰਚੀ ਚੈਸੀ, ਚਾਰ ਐਮ ਐਮ ਮੋਟਾ ਫਰਸ਼ ਲੱਗਿਆ ਹੋਇਆ, ਸੱਠ ਪਰਸੈਂਟ ਇਸ ਦੇ ਨਾਲ ਦੇ ਟਾਇਰ ਹਨ ਜੀ ਤੇ ਦਸ ਨਟੀ ਹੱਬ ਹੈ ਜੀ, ਮੱਛੀ ਹੁੱਕ ਹੈ, ਤਿੰਨ ਫੁੱਟ ਬੈੱਡ ਲੱਗਿਆ ਹੋਇਆ ਇਸ ਨੂੰ ਜਾਲੀ ਵਾਲਾ। ਏਰੀਆ ਹੈ ਜੀ ਇਸ ਦਾ ਮੋਗਾ। ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਅਠਾਨਵੇਂ ਇੱਕ ਚੁਤਾਲੀ ਇਕੱਤੀ ਤਿੰਨ ਸਤਾਨਵੇਂ, ਅਠਾਨਵੇਂ ਇੱਕ ਚੁਤਾਲੀ ਇਕੱਤੀ ਤਿੰਨ ਸਤਾਨਵੇਂ ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਤੇ ਇਸ ਟਰੈਕਟਰ ਟਰਾਲੀ ਬਾਰੇ ਵੱਧ ਤੋਂ ਵੱਧ ਜਾਣਕਾਰੀ ਮਾਲਕ ਵੀਰ ਕੋਲੋਂ ਲੈ ਸਕਦੇ ਹੋ। ਅੱਗੇ ਹੈ ਜੀ ਸਾਡੇ ਕੋਲ ਜੌਂਡੀਅਰ ਤਰਵੰਜਾ ਜ਼ੀਰੋ ਪੰਜ, ਦੋ ਹਜ਼ਾਰ ਉੱਨੀ ਮਾਡਲ, ਪੰਜਾਬ ਨੰਬਰ, ਪਹਿਲੇ ਨਾਂ ਤੇ ਇਹ ਟਰੈਕਟਰ ਹੈ ਜੀ। ਨਾਲ ਦੇ ਟਾਇਰ ਹਨ ਜੀ ਇਸ ਦੇ ਪਝੱਤਰ ਪੈਸੇ, ਫਾਈਬਰ ਹੁੱਡ ਲੱਗੀ, ਵਧੀਆ ਟੌਪ ਦਾ ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਇੰਜਣ ਗੇਅਰ ਲਿਫਟ ਪੂਰਾ ਵਧੀਆ ਹੈ ਜੀ, ਰੰਗ ਪੇਂਟ ਬਿਲਕੁਲ ਓਰੀਜਨਲ ਹੈ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ, ਪੂਰਾ ਸ਼ੋਰੂਮ ਕੰਡੀਸ਼ਨ ਦੀ ਤਰ੍ਹਾਂ ਇਹ ਟਰੈਕਟਰ ਹੈ ਜੀ। ਇਸ ਦਾ ਮੁੱਲ ਰੱਖਿਆ ਗਿਆ ਹੈ ਪੰਜ ਲੱਖ ਪਚਵੰਜਾ ਹਜ਼ਾਰ ਰੁਪਈਆ, ਮੌਕੇ ਉੱਤੇ ਥੋੜਾ ਮਾਨਤਾਨ ਹੋ ਸਕਦਾ ਹੈ। ਟਰੈਕਟਰ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਕਮੀ ਨਹੀਂ ਦੱਸੀ ਗਈ, ਬਿਲਕੁਲ ਪੂਰੀ ਗਰੰਟੀ ਹੈ ਜੀ ਵੀਰ ਵੱਲੋਂ ਟਰੈਕਟਰ ਦੀ। ਇਸ ਨੂੰ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਲੈ ਕੇ ਜਾ ਸਕਦੇ ਹੋ। ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ, ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ ਮਾਲਕ ਵੀਰ ਦਾ ਮੋਬਾਈਲ ਨੰਬਰ ਹੈ। ਇਸ ਨੰਬਰ ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਤੇ ਇਸ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਅੱਗੇ ਹੈ ਜੀ ਸਾਡੇ ਕੋਲ ਸੱਤ ਫੁੱਟਾ ਰੋਟਾਵੇਟਰ, ਇਸ ਦਾ ਮੁੱਲ ਰੱਖਿਆ ਗਿਆ ਹੈ ਸਤਵੰਜਾ ਹਜ਼ਾਰ ਰੁਪਈਆ। ਬਹੁਤ ਵਧੀਆ ਨਵਾਂ ਨਵੀਂ ਕੰਡੀਸ਼ਨ ਦਾ ਇਹ ਰੋਟਾਵੇਟਰ ਹੈ ਜੀ, ਬਿਲਕੁਲ ਨਵੇਂ ਫਾਲੇ ਇਸ ਦੇ, ਬਹੁਤ ਘੱਟ ਵਾਹੀ ਤੇ ਚੱਲਿਆ ਇਹ ਰੋਟਾਵੇਟਰ ਹੈ। ਸਤਵੰਜਾ ਹਜ਼ਾਰ ਰੁਪਈਆ ਇਸ ਦਾ ਪ੍ਰਾਈਜ਼ ਮੰਗਿਆ ਗਿਆ ਹੈ, ਮੌਕੇ ਉੱਤੇ ਥੋੜਾ ਮਾਨਤਾਨ ਹੋ ਸਕਦਾ ਹੈ। ਰੋਟਾਵੇਟਰ ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ ਨੜਿਨਵੇਂ ਇੱਕ ਇਕਵੰਜਾ ਛਿਆਲੀ ਸੱਤ ਤੇਰਾਂ, ਨੜਿਨਵੇਂ ਇੱਕ ਇਕਵੰਜਾ ਛਿਆਲੀ ਸੱਤ ਤੇਰਾਂ ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਤੇ ਇਸ ਰੋਟਾਵੇਟਰ ਬਾਰੇ ਵੱਧ ਤੋਂ ਵੱਧ ਜਾਣਕਾਰੀ ਮਾਲਕ ਵੀਰ ਕੋਲੋਂ ਲੈ ਸਕਦੇ ਹੋ।
ਆਪਣੇ ਚੈਨਲ ਤੋਂ ਕਿਸੇ ਵੀ ਵਾਹਨ ਦੀ ਬਸ ਬੇਸਿਕ ਜਾਣਕਾਰੀ ਹੀ ਦਿੱਤੀ ਜਾਂਦੀ ਹੈ, ਜੋ ਮਾਲਕ ਵੀਰ ਵੱਲੋਂ ਦੱਸੀ ਗਈ ਹੁੰਦੀ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਿੱਧਾ ਮਾਲਕ ਵੀਰ ਨਾਲ ਗੱਲ ਕਰਕੇ ਵਾਹਨ ਬਾਰੇ ਪੁੱਛ ਸਕਦੇ ਹੋ।
ਇੱਦਾਂ ਦੀਆਂ ਫ੍ਰੀ ਐਡ ਕਰਵਾਉਣ ਲਈ ਸਾਡਾ WhatsApp number ਹੈ ਛਿਆਸੀ ਦੋ ਸੌ ਅਠਾਈ ਬਾਈ ਸੱਤ ਇਕਵੰਜਾ, ਛਿਆਸੀ ਦੋ ਸੌ ਅਠਾਈ ਬਾਈ ਸੱਤ ਇਕਵੰਜਾ ਤੇ ਵੇਚਣ ਵਾਲੇ ਵਾਹਨ ਦੀਆਂ ਅੱਠ ਦਸ ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜੋ। ਆਪਣੇ ਚੈਨਲ ਤੋਂ ਬਿਲਕੁਲ ਫ੍ਰੀ ਐਡ ਕੀਤੀ ਜਾਂਦੀ ਹੈ, ਕਿਸੇ ਵੀ ਤਰ੍ਹਾਂ ਦਾ ਮਾਲਕ ਵੀਰ ਕੋਲੋਂ ਕੋਈ ਪੈਸਾ ਨਹੀਂ ਲਿਆ ਜਾਂਦਾ, ਬਿਲਕੁਲ ਫ੍ਰੀ ਐਡ ਕੀਤੀ ਜਾਂਦੀ ਹੈ। ਐਡ ਕਰਵਾਉਣ ਵਾਲਾ ਨੰਬਰ ਸਕਰੀਨ ਦੇ ਥੱਲੇ ਚੱਲ ਰਿਹਾ ਹੈ, ਇਸ ਵਿੱਚ ਤੁਸੀਂ ਅੱਠ ਦਸ ਫੋਟੋਆਂ ਪਾ ਕੇ ਬਿਲਕੁਲ ਫ੍ਰੀ ਐਡ ਕਰਵਾ ਸਕਦੇ ਹੋ। ਇਹੋ ਜਿਹੀਆਂ ਹੋਰ ਵੀਡੀਓਜ਼ ਵੇਖਣ ਲਈ ਆਪਣੇ YouTube channel ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਜੋ ਸਾਡੀ ਹਰੇਕ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।